ਮੈਨੂੰ ਆਪਣਾ ਕੱਦ ਅੱਜ ਬਹੁਤ, ਤੇ ਮੈਂ ਸੋਚਦਾ ਸੀਗਾ ਵੀ ਅਵਤਾਰ ਭਾਜੀ ਨੂੰ ਮੈਂ ਮਨ੍ਹਾ ਹੀ ਕਰ ਦਵਾਂ ਯਾਰ ਵੀ ਮੈਂ ਬੋਲਣਾ ਨਹੀਂ ਹੈਗਾ, ਵੀ ਇਹਨਾਂ ਦੇ ਸਾਹਮਣੇ ਤਾਂ ਵੈਸੇ ਹੀ ਮੈਨੂੰ ਲੱਗਦਾ ਵੀ ਮੇਰੇ ਕੋਲ ਸ਼ਬਦ ਖਤਮ ਹੋ ਗਏ, ਕਿਉਂਕਿ ਸੈਫੀ ਸਾਹਿਬ ਨੇ ਜਿਸ ਤਰੀਕੇ ਦੀ ਗੱਲਬਾਤ ਕੀਤੀ ਹੈ ਤੇ ਉਹ ਲੈਵਲ ਹੀ ਕੋਈ ਹੋਰ ਹੈ, ਕਿਉਂਕਿ ਜਿਸ ਲੇਖਕ ਨੂੰ ਆਪਾਂ ਪੜ੍ਹਦੇ ਹਾਂ ਤੇ ਉਹਦੇ ਹਾਣ ਦਾ ਹੀ ਹੋ ਕੇ ਕਹਿੰਦੇ ਤੁਹਾਡੇ ਕੋਲ ਦੋ ਹੀ ਨੇ। ਤੇ ਹੁਣ ਗੱਲਾਂ ਤਾਂ ਕਾਫੀ ਸੀ ਕਰਨ ਵਾਲੀਆਂ, ਸੋ ਮੈਂ ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਪੇਸ਼ ਕਰਨਾ ਚਾਹਾਂਗਾ ਮੈਡਮ ਨੂੰ ਔਰ ਸਰਦਾਰ ਅਵਤਾਰ ਕ੍ਰਿਸ਼ਨ ਜੀ ਨੂੰ। ਇਹਨਾਂ ਨੇ ਕੁਝ ਦਿਨ ਪਹਿਲਾਂ ਮੇਰੇ ਨਾਲ ਫੋਨ ਤੇ ਗੱਲ ਹੋਈ ਸੀ ਤੇ ਪੁੱਛਦੇ ਸੀ, ਮੇਰੇ ਮੈਂਟਰ ਤਾਂ ਉਹੀ ਨੇ, ਉਹਨਾਂ ਨੇ ਹੀ ਕੀਤਾ ਸਾਰਾ ਕੁਝ। ਮੈਂ ਤਾਂ ਉਹਨਾਂ ਨੂੰ ਇੱਕ ਵਾਰ ਸਾਰਾ ਮਟੀਰੀਅਲ ਇਕੱਠਾ ਕਰਕੇ ਦੇ ਦਿੱਤਾ ਤੇ ਲਗਭਗ ਸਾਲ ਉਹ ਘੁਲਦੇ ਰਹੇ ਨੇ ਇਸ ਮੈਟਰ ਦੇ ਨਾਲ, ਤੇ ਉਹਨਾਂ ਨੇ ਹੀ ਪ੍ਰਕਾਸ਼ਨ ਜਿਹੜੀ ਹੈ ਕਿਤਾਬ ਕਰਵਾਈ ਹੈ। ਤੇ ਮੇਰੇ ਖਿਆਲ ਦੇ ਵਿੱਚ ਸ਼ਾਇਦ ਤੁਹਾਡੀ ਗੱਲ ਕਲਸੀ ਸਾਹਿਬ ਹੋਰਾਂ ਨਾਲ ਵੀ ਹੋਈ ਹੋਵੇਗੀ। ਸੋ ਕਿਤਾਬ ਦੀ ਗੱਲ ਕਰੀਏ, ਮੁੱਦੇ ਦੀ ਗੱਲ ਜਿਹੜੀ ਹੈ, ਬਹੁਤ ਸੋਹਣੀ ਕਿਤਾਬ ਤੁਸੀਂ ਲਿਖੀ ਹੈ ਮੈਡਮ। ਦੇਖੋ, ਕਮੀਆਂ ਹਮੇਸ਼ਾ ਰਹਿ ਜਾਂਦੀਆਂ ਨੇ। ਆਲੋਚਨਾ ਹੈ, ਇਹ ਆਲੋਚਨਾ ਲਈ ਆਲੋਚਨਾ ਨਹੀਂ ਹੈ, ਉਸਾਰੂ ਆਲੋਚਨਾ ਹੈ, ਕਿਉਂਕਿ ਇਹ ਹੋਰ ਬਿਹਤਰ ਕਰਨਾ ਚਾਹੁੰਦੀ ਹੈ ਅੱਗੇ ਨੂੰ ਕਿ ਜਿਹੜੀਆਂ ਕੁਝ ਕਮੀਆਂ ਰਹਿ ਗਈਆਂ, ਕੁਝ ਖਾਮੀਆਂ ਰਹਿ ਗਈਆਂ ਨੇ, ਉਹਨਾਂ ਖਾਮੀਆਂ ਨੂੰ ਅੱਗੇ ਨੂੰ ਦੂਰ ਕਰਕੇ ਹੋਰ। ਸਾਡਾ ਮਰਦ ਪ੍ਰਧਾਨ ਸਮਾਜ ਹੈ ਔਰ ਲੇਡੀਜ਼ ਦੇ ਵਲਵਲੇ ਕਈ ਵਾਰ ਪਰਿਵਾਰ ਦੇ ਵਿੱਚ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਦੱਬੇ ਰਹਿ ਜਾਂਦੇ ਆ। ਸੋ ਇਹਨਾਂ ਨੇ ਇਹ ਕੋਸ਼ਿਸ਼ ਕੀਤੀ ਹੈ ਕਿ ਮੈਡਮ ਦਾ ਜਿਹੜਾ ਸੁਪਨਾ ਸੀ, ਇਹਨਾਂ ਨੇ ਪੂਰਾ ਕੀਤਾ। ਇੱਕ ਵਾਰ ਜ਼ੋਰਦਾਰ ਤਾੜੀਆਂ ਅਵਤਾਰ ਕ੍ਰਿਸ਼ਨ ਜੀ। ਨਿਭ ਕੇ ਚੱਲਣਾ, ਮਿੱਠਾ ਬੋਲਣਾ, ਇਸ ਤੋਂ ਵੱਡੀ ਸੌਗਾਤ ਨਹੀਂ। ਜੇਕਰ ਲਾੜਾ ਹੀ ਨਾ ਹੋਵੇ, ਸੋਹੰਦੀ ਕਦੇ ਬਰਾਤ ਨਹੀਂ। ਉਦਮਾਂ ਵਾਲੇ ਮੰਜ਼ਿਲ ਪਾਉਂਦੇ, ਮਿਲਦੀ ਵਿੱਚ ਖੈਰ। ਵਿਸ਼ਾ ਵੀ ਜਿਹੜਾ ਹੈਗਾ, ਜਦੋਂ ਕਿ ਸਾਇੰਸ ਦੀ ਬੈਕਗ੍ਰਾਉਂਡ ਤੋਂ ਹੈ ਤੇ ਇਹ ਇਹਨਾਂ ਨੇ ਉਪਰਾਲਾ ਕੀਤਾ, ਕਾਬਿਲੇ ਤਾਰੀਫ, ਬਹੁਤ ਬਹੁਤ ਮੁਬਾਰਕ। ਮਿੰਟ ਮੱਲਾ।
ਰਾਹੀਂ ਚੋਰੀ ਕਰਦੇ, ਪਹਿਰੇਦਾਰ ਰਾਹੀਂ ਚੋਰੀ ਕਰਦੇ, ਕਰਦੇ ਨੇ ਸਾਰੇ। ਇੱਕ ਲੁੱਟ ਹੁੰਦੇ, ਇੱਕ ਲੁੱਟੇ ਜਾਂਦੇ, ਇਹ ਲੋਕ ਨੇ ਵਿਚਾਰੇ। ਇੱਕ ਲੁੱਟ ਹੁੰਦੇ, ਇੱਕ ਲੁੱਟੇ ਜਾਂਦੇ, ਇਹ ਲੋਕ ਨੇ ਵਿਚਾਰੇ। ਭਗਮਾ ਕਾਹਦਾ ਪਾਇਆ, ਭਗਮਾ ਕਰਦਾ ਧੋਖਾ। ਭਗਮਾ ਕਾਹਦਾ ਪਾਇਆ, ਭਗਮਾ ਕਰਦਾ ਧੋਖਾ। ਧਰਮਾਂ ਦੀਆਂ ਗੱਲਾਂ ਕਰਕੇ ਲੁੱਟਦੇ ਨੇ ਸਾਰੇ। ਉੱਠ ਜਾਗ ਕਿਸਾਨਾ, ਹੰਭਲਾ।
ਸਾਥੀਓ, ਸਭ ਤੋਂ ਪਹਿਲਾਂ ਕਿਤਾਬ ਕਿਹੜੀ ਵਧੀਆ ਹੈ, ਇਹਦੇ ਵਾਸਤੇ ਵਿਦਵਾਨਾਂ ਦੇ ਵੱਖ-ਵੱਖ ਮਤ ਹੋ ਸਕਦੇ ਹੈ। ਮੈਂ ਉਹ ਕਿਤਾਬ ਨੂੰ ਵਧੀਆ ਸਮਝਦਾ ਜਿਹੜੀ ਮੈਨੂੰ ਮੋਬਾਈਲ ਭੁਲਾ ਦਿੰਦੀ ਹੈ। ਇਹ ਕਿਤਾਬ ਨੇ ਮੈਨੂੰ ਮੋਬਾਈਲ ਭੁਲਾਤਾ ਇੱਕ ਦਿਨ ਵਾਸਤੇ, ਇਸ ਲਈ ਮੈਂ ਮੁਬਾਰਕਬਾਦ ਦਿੰਦਾ।
ਬਾਕੀ ਰੱਬੀ ਸਾਹਿਬ ਨੇ ਕੁਝ ਜਿਹੜੀਆਂ ਗਲਤੀਆਂ ਕੱਢੀਆਂ, ਅਸਲ 'ਚ ਨਾ ਸਾਡੇ ਪਬਲਿਸ਼ਰ ਜਿਹੜੇ ਹੋ ਗਏ ਜ਼ਿਆਦਾ ਵਪਾਰੀ ਹੋ ਗਏ।
ਸੁਪਨੇ ਹਕੀਕਤ ਬਣਦੇ ਨੇ, ਇਸ ਦੇ ਵਿਮੋਚਨ ਲਈ ਇਕੱਠੇ ਹੋਏ ਹਾਂ। ਬਹੁਤ ਖੁਸ਼ੀ ਦਾ ਔਰ ਖਾਸ ਮੌਕਾ ਹੈ। ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੋਲਦੀ ਹਾਂ ਔਰ ਮੈਡਮ ਨੂੰ ਔਰ ਉਹਨਾਂ ਦੇ ਪਰਿਵਾਰ ਮੈਂਬਰਸ ਨੂੰ ਇਸ ਖਾਸ ਮੌਕੇ ਤੇ ਖਾਸ ਉਪਰਾਲੇ ਦੇ ਲਈ ਮੁਬਾਰਕਬਾਦ ਦਿੰਦੀ ਹਾਂ। ਇਸ ਮੌਕੇ ਇੱਕ
ਪ੍ਰਧਾਨਗੀ ਮੰਡਲ ਅਤੇ ਹਾਜ਼ਰ ਅਧਿਆਪਕ ਸਾਹਿਬਾਨ ਅਤੇ ਲੇਖਕ ਸਾਥੀਓ।
ਇੱਕ ਸੁਪਨਾ ਐਸਾ ਵੇਖਿਆ, ਇੱਕ ਸੁਪਨਾ ਐਸਾ ਵੇਖਿਆ ਜੋ ਲੱਗੇ ਸੁਪਨਿਆਂ ਵਰਗਾ। ਇੱਕ ਹਕੀਕਤ ਐਸੀ ਵੇਖੀ, ਇੱਕ ਹਕੀਕਤ ਐਸੀ ਵੇਖੀ ਜੋ ਲੱਗੇ ਸੁਪਨਿਆਂ ਵਰਗੀ। ਇੱਕ ਵੇਲਾ ਐਸਾ ਆਇਆ, ਇੱਕ ਵੇਲਾ ਐਸਾ ਆਇਆ, ਸੁਪਨਾ ਲੱਗੇ ਹਕੀਕਤ ਵਰਗਾ। ਹਕੀਕਤ ਨੂੰ ਵੇਖ ਕੇ ਲੱਗਿਆ ਜਿਵੇਂ ਦੁਨੀਆ ਬਣ ਗਈ ਸੁਪਨਿਆਂ ਵਰਗੀ। ਫਿਰ ਪੁੱਛਿਆ ਮੈਂ ਆਪਣੇ ਆਪ ਤੋਂ, ਇਹ ਸਭ ਹੋਇਆ ਕਿਵੇਂ? ਫਿਰ ਪੁੱਛਿਆ ਮੈਂ ਆਪਣੇ ਆਪ ਤੋਂ, ਇਹ ਸਭ ਹੋਇਆ ਕਿਵੇਂ? ਨਿਰੰਤਰ ਵੇਖਦਿਆਂ ਸੁਪਨਿਆਂ, ਨਿਰੰਤਰ ਡੂੰਘੇ ਵਿਸ਼ਵਾਸ ਨਾਲ, ਯਤਨਾਂ ਦੀ ਜੋਤ ਜਗਾਈ, ਧੀਰਜ ਦਾ ਦੀਵਾ ਬਾਲਿਆ, ਰੁਕਣ ਨਾ ਦਿੱਤਾ ਕਦਮਾਂ ਨੂੰ, ਹੌਸਲੇ ਨੇ ਰਾਹ ਦਿਖਾਇਆ। ਹਰ ਕਦਮ ਵਿੱਚ ਅਭਿਆਸ ਸੀ, ਹਰ ਸਾਹ ਵਿੱਚ ਵਿਸ਼ਵਾਸ ਸੀ। ਹਰ ਕਦਮ ਵਿੱਚ ਅਭਿਆਸ ਸੀ, ਹਰ ਸਾਹ ਵਿੱਚ ਵਿਸ਼ਵਾਸ ਸੀ। ਸੁਪਨਾ ਮਿਲਿਆ ਹਕੀਕਤ ਨਾਲ, ਦਿਲ ਵਿੱਚ ਰੱਬ ਦੀ ਆਵਾਜ਼ ਸੀ। ਸਭ ਕੁਝ ਹਕੀਕਤ ਹੋ ਗਿਆ ਨਿਰੰਤਰ ਅਭਿਆਸ ਨਾਲ। ਸਭ ਕੁਝ ਹਕੀਕਤ ਹੋ ਗਿਆ ਨਿਰੰਤਰ ਅਭਿਆਸ ਨਾਲ। ਸੁਪਨੇ ਸਾਕਾਰ ਹੋਏ ਸੱਚ ਦੀ ਮਹਿਕਦਾਰ ਸੁਗੰਧ ਨਾਲ। ਜ਼ਿੰਦਗੀ ਦਾ ਇਹ ਰਾਹ ਸਿਖਾਂਦਾ, ਸੁਪਨਾ ਕਦੇ ਛੱਡਣਾ ਨਹੀਂ। ਜ਼ਿੰਦਗੀ ਦਾ ਇਹ ਰਾਹ ਸਿਖਾਂਦਾ, ਸੁਪਨਾ ਕਦੇ ਛੱਡਣਾ ਨਹੀਂ। ਹਿੰਮਤ ਨਾਲ ਜੁੜੇ ਰਹੀਏ, ਅਸਫਲਤਾ ਤੋਂ ਡਰਨਾ ਨਹੀਂ। ਸੁਪਨੇ ਜਦੋਂ ਮਿਲਦੇ ਮਿਹਨਤ ਨਾਲ, ਦੁਨੀਆ ਰੰਗੀ ਹੋ ਜਾਵੇ। ਸੁਪਨੇ ਮਿਲਦੇ ਜਦੋਂ ਮਿਹਨਤ ਨਾਲ, ਦੁਨੀਆ ਰੰਗੀ ਹੋ ਜਾਵੇ। ਹਕੀਕਤ ਵੀ ਫਿਰ ਸੁਪਨੇ ਵਰਗੀ, ਹਰ ਦਿਲ ਖੁਸ਼ਹਾਲ ਹੋ ਜਾਵੇ। ਹਕੀਕਤ ਵੀ ਫਿਰ ਸੁਪਨੇ ਵਰਗੀ, ਹਰ ਦਿਲ ਖੁਸ਼ਹਾਲ ਹੋ ਜਾਵੇ।
ਸੁਪਨੇ ਹਕੀਕਤ ਬਣਦੇ ਨੇ ਦੀ ਘੁੰਡ ਚੁਕਾਈ ਦੇ ਮੌਕੇ ਤੇ ਸਭ ਤੋਂ ਪਹਿਲਾਂ ਮੈਂ ਮੈਡਮ ਕਵਿਤਾ, ਉਹਨਾਂ ਦੇ ਹਸਬੈਂਡ ਅਵਤਾਰ ਕ੍ਰਿਸ਼ਨ ਜੀ ਤੇ ਉਹਨਾਂ ਦੇ ਸਮੁੱਚੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕ ਪੇਸ਼ ਕਰਦਾ। ਮੰਚ ਤੇ ਬਿਰਾਜਮਾਨ ਮੇਰੇ ਵੱਡੇ ਵੀਰ ਸਾਬਕਾ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਜਗਜੀਤ ਸਿੰਘ ਜੀ ਤੇ ਕਰਨ ਮਹਿਤਾ ਜੀ, ਜ਼ਿਲ੍ਹਾ ਲੋਕ ਸੰਪਰਕ ਅਫਸਰ ਤੇ ਮੰਚ ਤੇ ਬਿਰਾਜਮਾਨ ਦਵਿੰਦਰ ਸੈਫੀ ਜੀ ਤੇ ਹੋਰ ਬਹੁਤ ਹੀ ਸਤਿਕਾਰ ਸ਼ਖਸੀਅਤਾਂ ਤੇ ਮੇਰੀਆਂ ਛੋਟੀਆਂ ਭੈਣਾਂ, ਮੈਡਮ ਗਰਲਜ਼ ਸਕੂਲ ਤੋਂ, ਸੌਰੀ, ਬॉयਜ਼ ਸਕੂਲ ਤੋਂ ਪ੍ਰਿੰਸੀਪਲ ਮੈਡਮ, ਮੀਆਂਪੁਰ ਤੋਂ ਪ੍ਰਿੰਸੀਪਲ ਤੇ ਮੈਡਮ ਇਸ ਸਕੂਲ ਦੇ ਪ੍ਰਿੰਸੀਪਲ ਮੈਡਮ ਸੰਗੀਤਾ ਜੀ ਤੇ ਸਿੱਖਿਆ ਜਗਤ ਦੀਆਂ ਬਹੁਤ ਹੀ ਸਤਿਕਾਰਤ ਸ਼ਖਸੀਅਤਾਂ ਮੌਜੂਦ ਹੈ ਇੱਥੇ। ਤੋਂ ਮੈਂ ਇਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ ਤੇ ਇਹਨਾਂ ਦਾ ਧੰਨਵਾਦ ਵੀ ਕਰਦਾ ਹਾਂ ਕਿ ਇਸ ਪਵਿੱਤਰ ਮੌਕੇ ਤੇ ਤੁਸੀਂ ਆ ਕੇ ਇਸ ਸਾਡੀ ਬੱਚੀ ਨੂੰ ਜਿਹੜਾ ਹੈ ਇਸ ਕਿਤਾਬ ਦੀ ਘੁੰਡ ਚੁਕਾਈ ਸਮੇਂ ਅਸ਼ੀਰਵਾਦ ਦਿੱਤਾ। ਹੁਣ ਇੱਥੇ
ਸਾਬਕਾ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ, ਉਹਨਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਡੇ ਇਸ ਪ੍ਰੋਗਰਾਮ ਦੇ ਲਈ ਟਾਈਮ ਕੱਢਿਆ ਹੈ। ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਉਹਨਾਂ ਦੇ ਨਾਲ ਪ੍ਰਧਾਨਗੀ ਮੰਡਲ ਦੇ ਵਿੱਚ ਸ਼੍ਰੀ ਕਰਨ ਮਹਿਤਾ ਜੀ, DPRO ਸਾਹਿਬ, ਮੇਰੇ ਮਿੱਤਰ, ਸਰਦਾਰ ਬਲਵਿੰਦਰ ਸਿੰਘ ਭੱਟੀ ਜੀ, ਜਿਹੜੇ ਕਿ ਉਚੇਚੇ ਤੌਰ ਤੇ ਪਟਿਆਲੇ ਤੋਂ ਇੱਥੇ ਚੱਲ ਕੇ ਆਏ ਆ, ਸਿਰਫ ਮੇਰੇ ਕਰਕੇ ਸਾਡੇ ਇਸ ਪੁਸਤਕ ਸਮਾਗਮ ਦੇ ਵਿੱਚ ਜਿਹਦੀ ਰਿਲੀਜ਼ ਕਰਨੀ ਆਪਾਂ ਅੱਜ ਕੀਤੀ ਹੈ, ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਇਹਨਾਂ ਨੇ ਸਮੇਂ-ਸਮੇਂ ਸਾਨੂੰ ਸਾਡਾ ਮਾਰਗਦਰਸ਼ਨ ਵੀ ਕੀਤਾ ਹੈ। ਤੇ ਮੇਰਾ ਵੀਰ ਡਾਕਟਰ ਦਵਿੰਦਰ ਸੈਫੀ, ਜਿਹੜਾ ਕਿ ਕਹਿੰਦਾ ਮੈਂ ਰਾਤ ਸੁੱਤਾ ਹੀ ਨਹੀਂ ਸੀਗਾ ਤੇ ਮੈਂ ਯਾਰ ਮੈਂ ਤੇਰੇ ਕਰਕੇ ਸਵੇਰ ਦਾ 4 ਵਜੇ ਦੇ ਤੁਰੇ ਆ ਇਹ, ਇਹਨਾਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਮੈਂ ਦੇਖ ਰਿਹਾ ਵੀ ਇਹਨਾਂ ਦੀਆਂ ਅੱਖਾਂ ਬੰਦ ਹੋ ਰਹੀਆਂ, ਨੀਂਦ ਆ ਰਹੀ ਹੈ, ਔਖੇ ਹੋ ਕੇ ਇੱਥੇ ਪਹੁੰਚੇ ਆ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਧੰਨਵਾਦ ਹੈ ਡਾਕਟਰ ਸੰਤੋਖ ਸਿੰਘ ਜੀ ਸੁੱਖੀ ਸਾਹਿਬ, ਜਿਹੜੇ ਕਿ ਰਿਸਰਚ ਅਫਸਰ ਭਾਸ਼ਾ ਵਿਭਾਗ ਪੰਜਾਬ ਪਟਿਆਲੇ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹੈ। ਕੁਲਵੰਤ ਸਿੰਘ ਜੀ।
ਪਲੀਜ਼ ਪਲੀਜ਼, ਮੇਲਾ ਮੁੱਕਿਆ ਨਹੀਂ ਅਜੇ, ਮੇਲਾ ਥੋੜਾ ਜਿਹਾ ਰਹਿ ਗਿਆ।
ਸਾਹਮਣੇ ਦੇਖੋ।
ਬਹੁਤ ਹੀ ਅੱਜ ਇਹਨਾਂ ਨੇ ਵੱਡੇ ਖੋਸਲਾ ਸਾਹਿਬ ਜਗਜੀਤ ਸਾਹਿਬ ਨੂੰ ਵੱਡਾ ਕਹਿ ਕੇ, ਮੈਨੂੰ ਤਾਂ ਬਰਾਬਰ ਦੇ ਹੀ ਹੈ ਸਰ ਦੋਨੋਂ।
ਯੈਸ।
ਮੁਹੱਬਤ ਨੇ ਕਿਹਾ ਮਹਾਮਾਨਵ।
ਵੇਟ। ਸਰ, ਸਾਹਮਣੇ ਦੇਖੋ। ਓਕੇ ਜੀ।
ਲਈ।
ਓਕੇ। ਯੈਸ। ਓਕੇ। ਓਕੇ ਜੀ।
ਵੱਡੇ ਵੀਰ ਹੋ ਗਿਆ, ਉਹ ਘਰਾਂ ਦੀ ਹਾਲਤ ਸਾਨੂੰ ਪਤਾ ਹੀ ਹੈ।
ਸਾਇੰਸ ਮਾਸਟਰ ਨੇ। So thank you, Bal sir, for making this program success.
ਹਾਂਜੀ, ਸੁਪਨੇ ਹਕੀਕਤ ਬਣਦੇ ਨੇ, ਜਿਨ੍ਹਾਂ ਨੇ ਕਿਸ਼ੋਰ ਅਵਸਥਾ, ਸਾਡੇ ਸਕੂਲਾਂ ਵਿੱਚ AEP ਚੱਲਦਾ, ਅਡੋਲੈਸੈਂਸ ਐਜੂਕੇਸ਼ਨ ਪ੍ਰੋਗਰਾਮ।
Wait. Yes. Okay.
ਅੱਜ ਦੀ ਵਿਚਾਰ ਚਰਚਾ ਸੁਣੀ।
Okay. Yes. Wait.
ਹੋ ਗਈ, ਹੋ ਗਈ।
ਨਮਸਕਾਰ ਜੀ ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਇੱਕ ਬਹੁਤ ਵੱਡੇ ਸਮਾਰੋਹ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਸੁਪਨੇ ਹਕੀਕਤ ਬਣ ਜਾਂਦੇ ਨੇ ਕਿਤਾਬ ਜਿਹੜੀ ਹੈ ਰਿਲੀਜ਼ ਕੀਤੀ ਜਾ ਰਹੀ ਹੈ, ਜੋ ਕਿ ਲੇਖਿਕਾ ਕਵਿਤਾ ਵਰਮਾ ਵੱਲੋਂ ਇਸ ਕਿਤਾਬ ਨੂੰ ਲਿਖਿਆ ਗਿਆ। ਤੇ ਅੱਜ ਛੁੱਟੀ ਸੀਗੀ, ਲੇਕਿਨ ਛੁੱਟੀ ਵਾਲੇ ਦਿਨ ਅੱਜ ਇਸ ਕਿਤਾਬ ਨੂੰ ਰਿਲੀਜ਼ ਕੀਤਾ ਗਿਆ DAV school Ropar ਵਿਖੇ। ਤੇ ਗੱਲਬਾਤ ਕਰਾਂਗੇ ਸਾਡੇ ਖੋਸਲਾ ਸਾਹਿਬ, ਸਾਬਕਾ DO ਜੀ ਜਗਜੀਤ ਸਿੰਘ ਜੀ ਤੇ ਹੋਰ ਮੁੱਖ ਮਹਿਮਾਨ ਜਿਹੜੇ ਸੀ ਅੱਜ ਇੱਥੇ ਪਹੁੰਚੇ ਹੋਏ ਸੀਗੇ, ਜਿਨ੍ਹਾਂ ਵੱਲੋਂ ਅੱਜ ਇਸ ਬੁੱਕ ਨੂੰ ਰਿਲੀਜ਼ ਕੀਤਾ ਗਿਆ। ਤੇ ਗੱਲਬਾਤ ਕਰਦੇ ਸਰ, ਥੋੜਾ ਜਿਹਾ ਜੇ ਅੱਗੇ ਆ ਸਕੇ ਤਾਂ ਮੈਂ ਗੱਲ ਕਰਦਾ। ਹਾਂਜੀ ਸਰ।
ਅੱਜ ਮੈਡਮ ਕਵਿਤਾ ਵਰਮਾ ਜੀ ਵੱਲੋਂ ਜਿਹੜੀ ਅੱਜ ਬੁੱਕ ਰਿਲੀਜ਼ ਕੀਤੀ ਗਈ ਹੈ, ਸੁਪਨੇ ਹਕੀਕਤ ਬਣਦੇ ਨੇ, ਇਹਦੇ ਵਿੱਚ ਇਹਨਾਂ ਨੇ ਇੱਕ ਮੋਟੀਵੇਸ਼ਨਲ ਜਿਹੜੀ ਹੈ ਬੱਚਿਆਂ ਲਈ ਕਿਤਾਬ ਲਿਖੀ ਹੈ, ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡਾ ਵਿਦਿਆਰਥੀ ਵਰਗ ਹੈ ਉਹਦੇ ਲਈ ਇੱਕ ਪ੍ਰੇਰਨਾ ਸਰੋਤ ਹੋਏਗੀ, ਕਿਉਂਕਿ ਜਿਹੜੇ ਬੱਚੇ ਇਹ ਬੁੱਕ ਨੂੰ ਪੜ੍ਹਨਗੇ ਉਹ ਜ਼ਰੂਰ ਅੱਗੇ ਜਿਹੜਾ ਹੈ ਉਹ ਵਧਣਗੇ, ਕਿਉਂਕਿ ਇਹਦੇ ਵਿੱਚ ਐਸੇ ਐਸੇ ਮਤਲਬ ਚੈਪਟਰ ਜਿਹੜੇ ਲਿਖੇ ਗਏ ਹੈ, ਐਸੀ ਐਸੀ ਭਾਸ਼ਾ ਦਾ ਪ੍ਰਯੋਗ ਕੀਤਾ ਗਿਆ ਜਿਹੜੀ ਆ ਬੱਚਿਆਂ ਨੂੰ ਜਿਹੜੀ ਹੈ ਮੋਟੀਵੇਸ਼ਨ ਦਿੰਦੀ ਹੈ ਤੇ ਬੱਚੇ ਜ਼ਰੂਰ ਜ਼ਿੰਦਗੀ ਦੇ ਅੱਗੇ ਜਿਹੜੇ ਹੈ ਕਾਮਯਾਬ ਹੋਣਗੇ।
ਤੁਸੀਂ ਇਸ ਕਿਤਾਬ ਨੂੰ ਪੜ੍ਹਿਆ, ਕਿਵੇਂ ਲੱਗਿਆ?
ਮੈਂ ਕਿਤਾਬ ਪੜ੍ਹੀ ਹੈ, ਬਹੁਤ ਵਧੀਆ। ਇਹਦੇ ਵਿੱਚ ਜਿਹੜੇ ਤੱਥ ਲਿਖੇ ਆ ਉਹ ਬੱਚਿਆਂ ਲਈ ਬਹੁਤ ਵਧੀਆ, ਵਿਦਿਆਰਥੀ ਜੀਵਨ ਨੂੰ ਜਿਹਨੇ ਅੱਗੇ ਬੱਚੇ ਨੇ ਵਧਣਾ ਉਹਦੇ ਲਈ ਬਹੁਤ ਇਹ ਮੀਲ ਪੱਥਰ ਸਾਬਤ ਹੋਣਗੇ। ਸੋ ਮੈਂ ਕਵਿਤਾ ਵਰਮਾ ਮੈਡਮ ਦਾ ਇਸ ਗੱਲ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹਾਂਗਾ ਕਿ ਕਿਤਾਬਾਂ ਤਾਂ ਬੜੀਆਂ ਲਿਖੀਆਂ ਜਾਂਦੀਆਂ ਨੇ, ਪਰ ਬੱਚਿਆਂ ਲਈ ਜਿਹੜੀ ਹੈ ਇਹ ਇੱਕ ਮੀਲ ਪੱਥਰ ਸਾਬਤ, ਪ੍ਰੇਰਨਾ ਸਰੋਤ ਜਿਹੜੀ ਹੈ ਕਿਤਾਬ ਹੋਏਗੀ, ਕਿਉਂਕਿ ਇਹਦੇ ਵਿੱਚ ਹਰ ਉਹ ਵਿਦਿਆਰਥੀ ਲਈ ਉਹ ਗੱਲ ਲਿਖੀਆਂ ਗਈਆਂ ਜਿਹੜੀਆਂ ਬੱਚੇ ਦੇ ਜ਼ਿੰਦਗੀ ਦੇ ਵਿੱਚ ਕੰਮ ਆਉਣੀਆਂ, ਬੱਚੇ ਨੂੰ ਅੱਗੇ ਵਧਣ ਦੇ ਵਿੱਚ ਇਹ ਇੱਕ ਬਹੁਤ ਵਧੀਆ ਮੋਟੀਵੇਸ਼ਨ ਬੱਚਿਆਂ ਲਈ ਰਹੇਗੀ।
ਧੰਨਵਾਦ ਜੀ। ਤੇ ਜਗਜੀਤ ਸਿੰਘ।
ਅੱਜ ਸਾਡੇ ਸਿੱਖਿਆ ਵਿਭਾਗ ਦੇ ਟੀਚਰ ਕਵਿਤਾ ਵਰਮਾ ਜੀ ਨੇ ਜਿਹੜੀ ਇੱਕ ਪੁਸਤਕ ਲਿਖ ਕੇ ਅੱਜ ਇਹਦਾ ਘੁੰਡ ਚੁਕਾਈ ਪ੍ਰੋਗਰਾਮ ਹੋਇਆ। ਇਹਦੇ 10 ਚੈਪਟਰ ਹੈ, 10 ਦੇ 10 ਹੀ ਜਿਹੜੇ ਆ ਬਹੁਤ ਹੀ ਮੋਟੀਵੇਸ਼ਨਲ ਹੈ। ਮੈਂ ਮਹਿਸੂਸ ਕਰਦਾ ਕਿ ਚਾਰ ਭਾਸ਼ਾਵਾਂ ਦੇ ਵਿੱਚ ਇਹ ਕਿਤਾਬ ਦਾ ਵਰਤੋਂ ਹੋਈ ਹੈ। ਸੰਸਕ੍ਰਿਤ ਨੂੰ ਵੀ ਟੱਚ ਕਰਿਆ ਗਿਆ, ਪੰਜਾਬੀ ਨੂੰ ਵੀ, ਹਿੰਦੀ ਨੂੰ ਵੀ ਤੇ ਇੰਗਲਿਸ਼ ਨੂੰ ਵੀ। ਮੇਰਾ ਖਿਆਲ ਹੈ ਕਿ ਅੱਜ ਜਿਹੜੇ ਬੱਚੇ ਹੈ ਉਹ ਕਿਤਾਬਾਂ ਤੋਂ ਦੂਰ ਹੋ ਰਹੇ, ਮੋਬਾਈਲ ਦੇ ਨਾਲ ਜੁੜ ਰਹੇ।
ਅੱਜ ਪ੍ਰਿੰਟ ਮੀਡੀਆ ਜਿਹੜਾ ਹੈਗਾ, ਉਹ ਬਹੁਤ ਅੱਗੇ ਵਧ ਰਿਹਾ ਹੈ। 10% ਜਿਹੜੇ ਪਾਠਕ ਵਧ ਰਹੇ ਨੇ। ਇਹਨਾਂ ਨੇ ਆਪਣਾ ਬਹੁਤ ਅਹਿਮ ਯੋਗਦਾਨ ਪਾ ਕੇ ਇਹ ਜਿਹੜੀ ਕਿਤਾਬ ਲਿਖੀ ਹੈ। ਮੈਂ ਉਮੀਦ ਕਰਦਾ ਕਿ ਇਹ ਸਾਰੇ ਸਿੱਖਿਆ ਵਿਭਾਗ ਦੀਆਂ ਜਿੰਨੀਆਂ ਵੀ ਸਾਡੀਆਂ ਲਾਇਬ੍ਰੇਰੀ ਨੇ, ਉਹਨਾਂ ਦੇ ਵਿੱਚ ਇਹ ਕਿਤਾਬ ਦਿੱਤੀ ਜਾਵੇ ਤੇ ਜਿਸ ਦੇ ਨਾਲ ਬੱਚੇ ਜਿਹੜਾ ਗਾਈਡੈਂਸ ਐਂਡ ਕਾਉਂਸਲਿੰਗ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਸਹਿਯੋਗੀ ਹੋਵੇਗੀ।
ਧੰਨਵਾਦ ਜੀ ਸਰ। ਹਾਂਜੀ ਸਰ, ਥੋੜ੍ਹਾ।
ਜੀ, ਇਹ ਮੈਡਮ ਕਵਿਤਾ ਵਰਮਾ ਇਸ ਗੱਲੋਂ ਵਧਾਈ ਦੇ ਹੱਕਦਾਰ ਨੇ ਔਰ ਇਹਨਾਂ ਦੇ ਨਾਲ ਇਹਨਾਂ ਦੇ ਸਹਿਯੋਗੀ ਅਵਤਾਰ ਜੀ, ਵਿਸ਼ੇਸ਼ ਤੌਰ ਤੇ ਇਹਨਾਂ ਦਾ ਪੂਰਾ ਪਰਿਵਾਰ ਇਸ ਗੱਲੋਂ ਵਧਾਈ ਹੈ, ਇਹਨਾਂ ਨੂੰ ਮੁਬਾਰਕ ਹੈ। ਇਹਨਾਂ ਨੇ ਉਸ ਪੀੜ੍ਹੀ ਬਾਰੇ ਸੋਚਿਆ ਹੈ, ਜਿਸ ਪੀੜ੍ਹੀ ਕੋਲੇ ਊਰਜਾ ਬੜੀ ਹੁੰਦੀ ਹੈ, ਐਨਰਜੀ ਹੁੰਦੀ ਹੈ, ਲੇਕਿਨ ਉਸ ਊਰਜਾ ਨੂੰ ਦਿਸ਼ਾ ਕਿਵੇਂ ਦੇਣੀ ਹੈ, ਉਹਦਾ ਪਤਾ ਨਹੀਂ ਹੁੰਦਾ ਗਾ। ਉਹਦੇ ਕਰਕੇ ਉਹ ਊਰਜਾ ਉਹਨਾਂ ਨੂੰ ਤਬਾਹ ਕਰ ਦਿੰਦੀ ਹੈ। ਉਸ ਊਰਜਾ ਨੂੰ ਰਸਤਾ ਦੇਣ ਲਈ, ਰੌਸ਼ਨ ਕਰਨ ਲਈ, ਰਾਹ ਰੌਸ਼ਨ ਕਰਨ ਲਈ ਇਹਨਾਂ ਨੇ ਇਸ ਕਿਤਾਬ ਦਾ ਤਰੱਦਦ ਕੀਤਾ ਹੈ, ਬਹੁਤ ਹੀ ਖੂਬਸੂਰਤ ਸ਼ਬਦਾਂ ਦੇ ਨਾਲ। ਔਰ ਕਹਾਣੀ, ਕਲਾ ਵਿੱਚ ਕਵਿਤਾ ਹੈ, ਸ਼ੇਅਰ ਹਨ ਔਰ ਵਿੱਚ ਸਟੇਟਮੈਂਟਸ ਹਨ, ਔਰ ਚਾਰੇ ਚੀਜ਼ਾਂ ਨੂੰ ਮਿਲਾ ਕੇ ਇਹਨਾਂ ਨੇ ਜਿਹੜੇ ਤੱਥ ਪੇਸ਼ ਕੀਤੇ ਨੇ, ਬੜੇ ਖੂਬਸੂਰਤ ਨੇ। ਇਹਨਾਂ ਨੂੰ ਫਿਰ ਮੁਬਾਰਕ ਹੈ।
ਧੰਨਵਾਦ ਜੀ ਬਹੁਤ ਬਹੁਤ। ਸਾਡੇ ਨਾਲ ਸਾਡੇ ਰੋਪੜ ਦੇ ਡੀਪੀਆਰਓ ਸਾਹਿਬ ਕਰਨ ਮਹਿਤਾ ਜੀ, ਜਿਹੜੇ ਕਿ ਇਸ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਤੌਰ ਤੇ ਸ਼ਾਮਲ ਹੋਏ ਸੀਗੇ। ਕਰਨ ਮਹਿਤਾ ਜੀ, ਅੱਜ ਤੁਸੀਂ ਕਿਤਾਬ ਰਿਲੀਜ਼ ਕੀਤੀ ਹੈ, ਤੁਹਾਡੇ ਹੱਥੋਂ ਹੋਈ ਹੈ, ਤੁਹਾਡੇ ਇਸ ਸਮਾਰੋਹ ਦੇ ਵਿੱਚ ਕਿਵੇਂ ਦੇਖਦੇ ਹੋ ਤੁਸੀਂ?
ਇਹ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ ਤੇ ਬੜੀ ਖੁਸ਼ੀ ਦੇ ਪਲ ਹੈ ਕਿ ਮੈਡਮ ਕਵਿਤਾ ਵਰਮਾ ਜੀ ਵੱਲੋਂ ਸੁਪਨੇ ਹਕੀਕਤ ਬਣਦੇ ਨੇ, ਉਹਨਾਂ ਵੱਲੋਂ ਇਹ ਕਿਤਾਬ ਲਿਖੀ ਗਈ ਤੇ ਇਹਨੂੰ ਅੱਜ ਅਸੀਂ ਰਿਲੀਜ਼ ਕੀਤਾ ਗਿਆ। ਵੱਡੀਆਂ ਵੱਡੀਆਂ ਹਸਤੀਆਂ ਸਾਡੇ ਇਲਾਕੇ ਦੀਆਂ ਇੱਥੇ ਪਹੁੰਚੀਆਂ ਤੇ ਵਿਸ਼ੇਸ਼ ਇਹਨਾਂ ਦਾ ਯੋਗਦਾਨ ਰਿਹਾ ਇਹਨਾਂ ਦੇ ਹਸਬੈਂਡ ਦਾ, ਆਪਣੇ ਭਾਜੀ ਉਹਨਾਂ ਦਾ, ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਹ ਦੇਖਣ ਚ ਆਇਆ ਕਿ ਜਿਹੜਾ ਪ੍ਰੇਰਨਾ ਦੀਆਂ ਸੰਬੰਧਿਤ ਜਿਹੜੀਆਂ ਸੈਲਫ ਹੈਲਪ ਬੁੱਕਸ ਹੈਗੀਆਂ, ਜਿਹੜੀਆਂ ਮੋਟੀਵੇਸ਼ਨਲ ਬੁੱਕ ਹੈਗੀਆਂ, ਇਹਦੇ ਵਿੱਚ ਮਹਿਲਾਵਾਂ ਦਾ ਥੋੜ੍ਹਾ ਜਿਹਾ ਘੱਟ ਨਾਮ ਲਿਆ ਜਾਂਦਾ ਹੈ। ਜਿੱਦਾਂ ਕਿ ਅਸੀਂ ਗੱਲ ਕਰਦੇ ਹਾਂ, ਜੇ ਅੰਗਰੇਜ਼ੀ 'ਚ ਵੀ ਗੱਲ ਕਰੀਏ, ਅੰਗਰੇਜ਼ੀ 'ਚ ਵੀ ਬਹੁਤ ਘੱਟ ਹੈ। ਲੂਈਸ ਹੇ ਜਾਂ ਇਸ ਤਰ੍ਹਾਂ ਦੀਆਂ ਬਹੁਤ ਘੱਟ ਲੇਡੀਜ਼ ਹੈ ਜਿਨ੍ਹਾਂ ਦਾ ਨਾਮ ਹੈਗਾ। ਬੜੀ ਅੱਛੀ ਗੱਲ ਹੈ ਜੀ, ਇੱਕ ਨਵਾਂ ਵਿਸ਼ੇ ਨੂੰ ਲੈ ਕੇ, ਵਿਸ਼ਾ ਪੁਰਾਣਾ ਪਰ ਨਵੇਂ ਢੰਗ ਨਾਲ ਉਹਨੂੰ ਪੇਸ਼ ਕੀਤਾ ਜਾ ਰਿਹਾ, ਵਿਸ਼ੇਸ਼ ਤੌਰ ਤੇ ਵਿਦਿਆਰਥੀਆਂ ਦੇ ਲਈ। ਮੈਂ ਇਹ ਸਾਰਿਆਂ ਨੂੰ ਬੇਨਤੀ ਕਰਾਂਗਾ, ਇਹ ਕਿਤਾਬ ਜ਼ਰੂਰ ਪੜ੍ਹੋ, ਖਾਸ ਤੌਰ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਇਸ ਕਿਤਾਬ ਨੂੰ ਪੜ੍ਹਾਓ। ਧੰਨਵਾਦ।
ਬਹੁਤ ਬਹੁਤ ਕਰਨ ਮਹਿਤਾ ਜੀ। ਹਾਂਜੀ ਸਰ, ਅੱਜ ਵੈਸੇ ਵਾਰ ਵਾਰ ਕਿਹਾ ਜਾ ਰਿਹਾ ਸੀਗਾ ਕਿ ਬਹੁਤ ਵੱਡਾ ਸਹਿਯੋਗ ਜਿਹੜਾ ਆਪਣੀ ਧਰਮ ਪਤਨੀ ਨੂੰ ਦਿੱਤਾ ਗਿਆ ਤੁਹਾਡੇ ਵੱਲੋਂ, ਕਿਵੇਂ ਕਿੰਨਾ ਕੁ ਸਮਾਂ ਲੱਗਿਆ ਇਸ ਕਿਤਾਬ ਨੂੰ ਸਿਰੇ ਚੜ੍ਹਾਉਣ ਵਾਸਤੇ?
ਦੇਖੋ ਸਰ, ਇਹ ਜਿਹੜਾ ਇੱਕ ਪੁਸਤਕ ਲਿਖਣਾ ਕੋਈ ਇੱਕ ਦਿਨ ਦਾ ਕਾਰਜ ਨਹੀਂ ਹੁੰਦਾ। ਇਹ ਪਤਾ ਨਹੀਂ ਮੇਰੀ ਵਾਈਫ ਕਵਿਤਾ ਵਰਮਾ ਦੇ ਦਿਮਾਗ ਦੇ ਵਿੱਚ ਕਦੋਂ ਦੀ ਇਹ ਇੱਕ ਸੋਚ ਹੋਵੇਗੀ ਕਿ ਇੱਕ ਮੈਂ ਵਿਦਿਆਰਥੀਆਂ ਵਾਸਤੇ ਇੱਕ ਚੰਗੀ ਪੁਸਤਕ ਲਿਖਣੀ ਹੈ ਜੋ ਉਹਨਾਂ ਦੇ ਚੰਗੇਰੇ ਭਵਿੱਖ ਨੂੰ ਬਣਾਉਣ ਦੇ ਵਿੱਚ ਸਹਾਈ ਹੋਵੇ। ਤੇ ਇਹਨਾਂ ਨੇ ਪਿਛਲੇ ਇੱਕ ਸਾਲ ਤੋਂ ਲਗਭਗ ਇਹ ਯਤਨ ਆਪਣੇ ਸ਼ੁਰੂ ਕੀਤੇ ਤੇ ਉਹਨਾਂ ਨੂੰ ਆਪਦੀ ਸੋਚ ਦੇ ਮੁਤਾਬਕ ਜੋ ਵਿਦਿਆਰਥੀਆਂ ਨੂੰ ਦਰਪੇਸ਼ ਆਉਂਦੀਆਂ ਮੁਸ਼ਕਲਾਂ ਹੈ ਜਾਂ ਉਹਨਾਂ ਦੇ ਵਿੱਚ ਵਿਚਰਦੇ ਹੋਏ ਉਹਨਾਂ ਨੂੰ ਦੇਖਿਆ ਵੀ ਇਸ ਬੱਚੇ ਨੂੰ, ਵਿਦਿਆਰਥੀਆਂ ਨੂੰ ਵੀ ਕਿਸ ਕਿਸਮ ਦੀਆਂ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ, ਉਹਨਾਂ ਦੀਆਂ ਮੁਸ਼ਕਲਾਂ ਨੂੰ ਸਮਝਦੇ ਹੋਏ ਉਹਨਾਂ ਦਾ ਨਿਦਾਨ ਕਰਨ ਦੇ ਲਈ, ਉਹਨਾਂ ਦੀ ਸਮਾਧਾਨ ਕਰਨ ਦੇ ਲਈ ਇਹ ਇੱਕ ਪੁਸਤਕ ਲਿਖਣੀ ਉਹਨਾਂ ਨੇ ਯੋਗ ਸਮਝੀ ਵੀ ਕਿਉਂ ਨਾ ਇੱਕ ਪੁਸਤਕ ਜਿਹੜਾ ਇੱਕ ਡਾਕੂਮੈਂਟ ਦੇ ਤੌਰ ਤੇ ਇੱਕ ਪੁਸਤਕ ਲਿਖੀ ਜਾਵੇ, ਜਿਹੜੀ ਕਿ ਲੰਮੇ ਸਮੇਂ ਤੱਕ ਵਿਦਿਆਰਥੀਆਂ ਦੇ ਲਈ ਪ੍ਰੇਰਨਾ ਸਰੋਤ ਬਣ ਕੇ ਉਹਨਾਂ ਦੇ ਜੀਵਨ ਦੇ ਵਿੱਚ ਜਿਹੜੀਆਂ ਔਕੜਾਂ ਹੈ, ਉਹਨਾਂ ਨੂੰ ਦੂਰ ਕਰਨ ਦੇ ਵਿੱਚ ਸਹਾਈ ਹੋਵੇ। ਇਸ ਕਰਕੇ ਇਹਨਾਂ ਨੇ ਆਪਣੀ ਬੜੀ ਸਖਤ ਘਾਲਣਾ ਘਾਲਦੇ ਹੋਏ ਜਿਹੜੀ ਹੈ ਆਪਣੀ ਸੋਚ ਦੇ ਮੁਤਾਬਕ, ਇੱਕ ਤੁੱਛ ਬੁੱਧੀ ਦੇ ਮੁਤਾਬਕ ਇੱਕ ਸਾਹਿਤ ਦੇ ਪਿੜ ਦੇ ਵਿੱਚ ਇੱਕ ਪਹਿਲਾ ਕਦਮ ਪੁੱਟਿਆ ਤੇ ਆਸ ਹੈ ਕਿ ਵਿਦਿਆਰਥੀਆਂ ਦੇ ਲਈ ਤੇ ਆਮ ਪਾਠਕਾਂ ਦੇ ਲਈ ਇਹ ਬੇਹੱਦ ਜਿਹੜੀ ਹੈ ਸਹਾਈ ਹੋਵੇਗੀ, ਉਹ ਇਸ ਦਾ ਲਾਭ ਲੈਣਗੇ।
ਬਿਲਕੁਲ ਜੀ, ਹੁਣ ਅਸੀਂ ਗੱਲਬਾਤ ਕਰਾਂਗੇ ਮੈਡਮ ਕਵਿਤਾ ਵਰਮਾ ਜੀ ਨਾਲ, ਜਿਨ੍ਹਾਂ ਨੇ ਇਸ ਕਿਤਾਬ ਨੂੰ ਦਿਨ ਰਾਤ ਮਿਹਨਤ ਕਰਕੇ ਲਿਖਿਆ ਹੈ। ਤੇ ਥੋੜ੍ਹਾ ਜਿਹਾ ਮੈਡਮ ਇੱਧਰ ਆਓ ਥੋੜ੍ਹਾ ਜੀ। ਤੇ ਬਹੁਤ ਬਹੁਤ ਵਧਾਈ ਜੀ, ਤੁਸੀਂ ਅੱਜ ਇਹ ਕਿਤਾਬ ਲਿਖੀ ਹੈ ਤੇ ਅਰਪਣ ਕੀਤੀ ਹੈ, ਲੋਕਾਂ ਦੇ ਅਰਪਣ ਕੀਤੀ ਹੈ। ਤੇ ਕਿਵੇਂ ਤੁਹਾਡੇ, ਜਿਵੇਂ ਤੁਸੀਂ ਲਿਖਿਆ ਵੀ ਸੁਪਨੇ ਕਿਵੇਂ ਹਕੀਕਤ ਬਣ ਜਾਂਦੇ ਨੇ, ਲੱਗਦਾ ਤੁਹਾਡੇ ਨਾਲ ਕੋਈ ਘਟਨਾ ਵਾਪਰੀ ਹੋਣੀ?
ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੇ ਲਈ ਬਹੁਤ ਖਾਸ ਦਿਨ ਹੈ ਕਿਉਂਕਿ ਮੇਰੀ ਕਿਤਾਬ, ਮੇਰੀ ਪਲੇਠੀ ਪੁਸਤਕ ਸੁਪਨੇ ਹਕੀਕਤ ਬਣਦੇ ਨੇ ਅੱਜ ਲੋਕ ਅਰਪਣ ਹੋਈ ਹੈ। ਇਹ ਕਿਤਾਬ ਦੇ ਲਈ ਜਿਹੜੀ ਮੇਰੀ ਪ੍ਰੇਰਣਾ ਹੈ, ਉਹ ਮੇਰੇ ਆਪਣੇ ਅਨੁਭਵਾਂ, ਮੇਰੇ ਤਜਰਬਿਆਂ, ਮੇਰੇ ਦਿਲ ਦੀਆਂ ਭਾਵਨਾਵਾਂ ਤੇ ਮੇਰੇ ਵਿਦਿਆਰਥੀਆਂ ਤੋਂ ਮੈਨੂੰ ਮਿਲੀ ਹੈ। ਇਸ ਕਿਤਾਬ ਦੇ ਹਰੇਕ ਅਧਿਆਇ ਦੇ ਵਿੱਚ ਮੈਂ ਕੁਝ ਸੁਝਾਅ ਦਿੱਤੇ ਹਨ, ਕੁਝ ਯਥਾਰਥਕ ਉਦਾਹਰਣ ਦਿੱਤੇ ਹਨ, ਕੁਝ ਕਹਾਣੀਆਂ ਲਿਖੀਆਂ ਹਨ, ਜਿਹੜੀਆਂ ਕਿ ਉਹਨਾਂ ਨੂੰ ਹਮੇਸ਼ਾ ਪ੍ਰੇਰਿਤ ਕਰਨਗੀਆਂ ਕਿ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਤਾਂ ਬਹੁਤ ਆਉਂਦੀਆਂ ਹਨ, ਪਰ ਜੇਕਰ ਉਹਨਾਂ ਮੁਸ਼ਕਲਾਂ ਨੂੰ ਸਕਾਰਾਤਮਕ ਸੋਚ ਨਾਲ ਨਜਿੱਠਿਆ ਜਾਵੇ ਤਾਂ ਉਹਨਾਂ ਮੁਸ਼ਕਲਾਂ ਦਾ ਸਿਰਫ ਹੱਲ ਹੀ ਨਹੀਂ ਕੱਢਿਆ ਜਾ ਸਕਦਾ, ਸਗੋਂ ਪਰਿਸਥਿਤੀਆਂ ਨੂੰ ਬਦਲਿਆ ਵੀ ਜਾ ਸਕਦਾ ਹੈ। ਇਹ ਕਿਤਾਬ ਹਮੇਸ਼ਾ ਇਹ ਦੱਸੇਗੀ, ਹਮੇਸ਼ਾ ਇਹ ਯਾਦ ਦਿਵਾਏਗੀ ਕਿ ਜੋ ਅਸੀਂ ਸੋਚ ਸਕਦੇ ਹਾਂ, ਉਹ ਅਸੀਂ ਕਰ ਵੀ ਸਕਦੇ ਹਾਂ। ਅਸੀਂ ਇੱਕ ਰੁਕਾਵਟ ਨਹੀਂ ਹਾਂ, ਅਸੀਂ ਇੱਕ ਇਨਕਲਾਬ ਹਾਂ, ਅਸੀਂ ਇੱਕ ਸਵਾਲ ਨਹੀਂ ਹਾਂ, ਅਸੀਂ ਇੱਕ ਜਵਾਬ ਹਾਂ। ਸਾਡੇ ਅੰਦਰ ਇੰਨੀ ਤਾਕਤ ਹੈ ਕਿ ਅਸੀਂ ਜ਼ਿੰਦਗੀ ਦੇ ਵਿੱਚ ਜੋ ਕੁਝ ਵੀ ਚਾਹੁੰਦੇ ਹਾਂ, ਉਹ ਕਰ ਸਕਦੇ ਹਾਂ। ਇੱਕ ਚੀਜ਼ ਹੋਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਵੈਸੇ ਤਾਂ ਇਹ ਕਿਤਾਬ ਮੈਂ ਵਿਦਿਆਰਥੀਆਂ ਨੂੰ ਮੁੱਖ ਰੱਖਦੇ ਹੋਏ ਲਿਖੀ ਹੈ, ਪਰ ਇਹ ਕਿਤਾਬ ਹਰ ਉਸ ਪਾਠਕ ਲਈ ਹੈ ਜੋ ਸੁਪਨਾ ਦੇਖਦਾ ਹੈ। Whether it is a student, homemaker or professional, every reader can relate it to its experiences and can bring own success. And this book is not only a motivational book, but it is about transformation, transformation of thoughts. So I hope that this book will bring amazing results for all the students and for all the readers.
ਤੇ ਵੀ ਕਰੇ ਤਿਆਰੀ।
ਅਗਲੀ ਬੁੱਕ ਤੇ ਵੀ ਜ਼ਰੂਰ ਸੋਚਾਂਗੇ ਔਰ ਅੱਜ ਜਿਹੜੇ ਵੀ ਸਾਡੇ ਡਿਸਟਿੰਗੁਇਸ਼ਡ ਸਪੀਕਰਸ ਨੇ, ਜਿਹੜੀਆਂ ਉਹਨਾਂ ਨੇ ਕਮੀਆਂ ਦੱਸੀਆਂ ਨੇ, ਉਹਨਾਂ ਕਮੀਆਂ ਨੂੰ ਦੂਰ ਕਰਦੇ ਹੋਏ ਜ਼ਰੂਰ ਬਹੁਤ ਜਲਦੀ ਮੈਂ ਪੁਸਤਕ ਲੈ ਕੇ ਆਵਾਂਗੀ, ਉਹ ਇਸ ਤੋਂ ਵੀ ਵਧੀਆ ਹੋਵੇ ਔਰ ਸਾਰੇ ਇਸ ਨੂੰ ਹੋਰ ਵਧੀਆ ਢੰਗ ਨਾਲ ਐਕਸੈਪਟ ਕਰਨ।
ਧੰਨਵਾਦ ਜੀ। ਤੇ ਹੋਰ ਜੀ ਕਿਸੇ ਸਾਥੀ ਵੱਲੋਂ ਜੇ ਗੱਲਬਾਤ ਕਰਨੀ ਹੋਵੇ ਤਾਂ ਕਰ ਸਕਦੇ ਹਾਂ। ਬਾਈ ਜੀ ਆ ਜਾਓ ਜਰਾ ਇੱਕ ਮਿੰਟ, ਤੁਸੀਂ ਸਭ ਨੂੰ ਪੇਸ਼ ਕਰਦੇ ਸੀਗੇ, ਹੁਣ ਤੁਹਾਨੂੰ ਅਸੀਂ ਪੇਸ਼ ਕਰਦੇ ਹਾਂ। ਤੇ ਅੱਜ ਕਿਵੇਂ ਲੱਗ ਰਿਹਾ ਕਿ ਕਿਤਾਬ ਦੇ ਮੌਕੇ ਤੁਸੀਂ ਕਾਫੀ ਵਧੀਆ ਸਮਾਰੋਹ ਹੋਇਆ?
ਹਾਂਜੀ, ਇਹ ਜਿਹੜਾ ਕਿਸੇ ਵੀ ਲੇਖਕ ਬਾਰੇ ਜਿਹੜੀ ਪਹਿਲੀ ਕਿਤਾਬ ਹੁੰਦੀ ਆ, ਉਹਨੂੰ ਸਾਰੀ ਉਮਰ ਉਹਦੇ ਨਾਲ ਰਹਿੰਦੀ, ਉਹ ਭਾਵੇਂ 50 ਕਿਤਾਬਾਂ ਕਰ ਦੇਵੇ। ਕਵਿਤਾ ਵਰਮਾ ਤੇ ਅਵਤਾਰ ਕ੍ਰਿਸ਼ਨ ਸਰ ਦੀ ਜਿਹੜੀ ਮਿਹਨਤ ਆ, ਇਹ ਟਰਾਂਸਫਾਰਮੇਸ਼ਨ ਦੀ ਜਿਹੜੀ ਗੱਲ ਕਰੀ ਆ, ਬੱਚੇ ਜਿਹੜੇ ਅੱਜ ਕਿਹੜਾ ਟਾਈਮ ਚੱਲ ਰਿਹਾ, ਮਸਨੂਈ ਬੁੱਧੀ ਦਾ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਦੌਰ ਚੱਲ ਰਿਹਾ, ਸਾਨੂੰ ਪਤਾ ਨਹੀਂ ਹੁਣ ਲੱਗਣਾ ਸਾਡੇ ਨਾਲ ਕੀ ਹੋਣਾ। ਇਸ ਲਈ ਇਹੋ ਜਿਹੀਆਂ ਕਿਤਾਬਾਂ, ਪ੍ਰੇਰਨਾਦਾਈ ਕਿਤਾਬਾਂ ਇਹ ਆਉਣੀਆਂ ਚਾਹੀਦੀਆਂ ਨੇ। ਕਵਿਤਾ ਵਰਮਾ ਨੇ ਇਕੱਲੇ ਬੱਚਿਆਂ ਨੂੰ ਸੇਧ ਇਸ ਕਰਕੇ ਦਿੱਤੀ, ਜਿਹੜਾ ਸਵੈ ਅਨੁਸ਼ਾਸਨ ਆ, ਸੈਲਫ ਡਿਸਿਪਲਿਨ ਆ, ਉਹਦੇ ਨਾਲ ਹੀ ਬੱਚਾ ਅੱਗੇ ਵਧ ਸਕਦਾ। ਕੋਈ ਵੀ ਕਰਮਚਾਰੀ ਵੀ ਜੇ ਉਹਨੇ ਪ੍ਰਿੰਸੀਪਲ ਬਣਨਾ ਜਾਂ ਉਹਨੇ PCS clear ਕਰਨਾ, ਇੱਕ ਅਨੁਸ਼ਾਸਨ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਅਪਡੇਟ ਕਰਕੇ। ਤੇ ਇਹਨਾਂ ਨੇ ਇਹਦੇ ਕਿਤਾਬ ਦੇ ਵਿੱਚ ਨਸ਼ਿਆਂ ਵਿਰੁੱਧ ਵੀ ਆਵਾਜ਼ ਬੁਲੰਦ ਕਰੀ ਆ, ਕਿਉਂਕਿ ਜਦੋਂ ਨਸ਼ੇ ਆ ਉਹ ਵਿਦਿਆਰਥੀ ਜੀਵਨ ਵਿੱਚ ਹੀ ਲੱਗਦੇ ਆ। ਇਹ ਕਿਤਾਬ ਆ ਜਿਹੜੀ ਹਰ ਵਰਗ ਦੇ ਪੜ੍ਹਨ ਯੋਗ ਆ। ਇਹ ਕਿਤਾਬ ਬੰਦੇ ਨੂੰ ਪੋਜ਼ਿਟਿਵਿਟੀ ਤੇ ਉਹਨੂੰ ਐਨਕਰੇਜ ਕਰਦੀ ਆ ਕਿ ਉਹ ਅੱਗੇ ਵਧੇ, ਉਹ ਅੱਗੇ ਵਧ ਸਕਦਾ, ਉਹਨੂੰ ਕੋਈ ਨਹੀਂ ਰੋਕ ਸਕਦਾ। ਕਵਿਤਾ ਵਰਮਾ ਨੂੰ ਕਿਤਾਬ ਦੀਆਂ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ ਜੀ। ਬਿਲਕੁਲ ਜੀ, ਅਸੀਂ ਆਪਣੇ ਦਰਸ਼ਕਾਂ ਨੂੰ ਕਹਾਂਗੇ ਕਿ ਸਾਰੇ ਜਾਣੇ ਇਸ ਕਿਤਾਬ ਤੋਂ ਵੱਧ ਸ਼ੇਅਰ ਕਰੋ, ਪੜ੍ਹੋ। ਮੈਂ ਕਹਿੰਦਾ ਜੇ ਤੁਹਾਡੇ ਦਾ ਕਿਤਾਬ ਲੈਣਾ ਚਾਹੁੰਦੇ ਤਾਂ ਅਸੀਂ ਲਿੰਕ ਦੇਵਾਂਗੇ ਕਿਤਾਬ ਦਾ, ਲਿੰਕ ਤੁਸੀਂ ਮੰਗਾ ਵੀ ਸਕਦੇ ਹੋ ਫੋਨ ਦੇ ਰਾਹੀਂ। ਸਤਿ ਸ਼੍ਰੀ ਅਕਾਲ ਜੀ।
ਮੈਂ ਪ੍ਰਿੰਸੀਪਲ ਮੀਆਂਪੁਰ ਸਕੂਲ। ਮੇਰੇ ਸਕੂਲ ਦੇ ਵਿੱਚ ਕਵਿਤਾ ਵਰਮਾ ਸਾਇੰਸ ਮਿਸਟਰਸ ਦੇ ਤੌਰ ਤੇ ਕੰਮ ਕਰ ਰਹੇ ਹੈ। ਪ੍ਰੈਕਟੀਕਲੀ ਤੇ ਇਹ ਬੱਚਿਆਂ ਦੇ ਵਿੱਚ ਵਿਚਰ ਹੀ ਰਹੇ ਹੈ ਤੇ ਬਹੁਤ ਡੈਡੀਕੇਸ਼ਨ ਨਾਲ ਆਪਣੀ ਡਿਊਟੀ ਨਿਭਾਉਂਦੇ ਆ। ਪੜ੍ਹਾਈ ਦੇ ਨਾਲ ਨਾਲ ਇਹ ਉੱਥੇ ਦੇਖਦੇ ਆ ਕਿ ਬੱਚਿਆਂ ਨੂੰ ਕਿਸ ਤਰ੍ਹਾਂ ਦੀਆਂ ਮੁਸ਼ਕਿਲਾਂ ਆ ਰਹੀਆਂ, ਕਿਉਂਕਿ ਜ਼ਿਆਦਾਤਰ ਬੱਚੇ ਸਾਡੇ ਕੋਲ ਗਰੀਬ ਤਬਕੇ ਦੇ ਆਉਂਦੇ ਆ। ਪਰ ਸੁਪਨੇ ਤਾਂ ਕੋਈ ਵੀ ਲੈ ਸਕਦਾ ਹੈ। ਜਿਹੜਾ ਕਿ ਅੱਛੇ ਪਰਿਵਾਰ ਤੋਂ, ਬੈਕਗਰਾਉਂਡ ਤੋਂ ਬੱਚਾ ਹੁੰਦਾ, ਉਹਦੇ ਲਈ ਤਾਂ ਸੁਪਨੇ ਸਾਕਾਰ ਕਰਨਾ ਜ਼ਿਆਦਾ ਮੁਸ਼ਕਿਲ ਨਹੀਂ ਹੁੰਦੇ। ਪਰ ਜਿਸ ਤਰ੍ਹਾਂ ਦੇ ਬੱਚਿਆਂ ਦੇ ਵਿੱਚ ਅਸੀਂ ਵਿਚਰਦੇ ਹਾਂ, ਉਹਨਾਂ ਦੇ ਲਈ ਇਹ ਕਿਤਾਬ ਬਹੁਤ ਪ੍ਰੇਰਨਾਦਾਇਕ ਸਰੋਤਰ ਹੋਏਗੀ। ਜੋ ਮੈਡਮ ਪ੍ਰੈਕਟੀਕਲੀ ਦੇਖ ਰਹੇ ਸੀਗੇ, ਉਸ ਨੂੰ ਇੱਕ ਰਚਨਾ ਦਾ ਰੂਪ ਦਿੱਤਾ ਹੈ। ਤੇ ਇਹ ਜਿਹੜਾ ਇਹਨਾਂ ਦਾ ਮੈਡਮ ਦਾ ਉਪਰਾਲਾ ਹੈ, ਇਹ ਹਰ ਵਰਗ ਦੇ ਲਈ, ਚਾਹੇ ਉਹ ਸਟੂਡੈਂਟ ਹੈ, ਚਾਹੇ ਉਹ ਕੋਈ ਆਪਣੀ ਕਿਸੇ ਜਗ੍ਹਾ ਤੇ ਪਹੁੰਚਣਾ ਚਾਹੁੰਦਾ ਹੈ, ਕਿਸੇ ਮੰਜ਼ਿਲ ਤੇ ਪਹੁੰਚਣਾ ਚਾਹੁੰਦਾ ਹੈ। ਸਕੂਲ ਦੇ ਵਿੱਚ ਵੀ ਮੈਡਮ ਆਪਣੇ ਲੈਕਚਰਸ ਨਾਲ, ਕਹਾਣੀਆਂ ਨਾਲ ਬੱਚਿਆਂ ਨੂੰ ਬਹੁਤ ਮੋਟੀਵੇਟ ਕਰਦੇ ਆ। ਮੈਂ ਇਹਨਾਂ ਦੇ ਇਸ ਉਪਰਾਲੇ ਲਈ, ਇਸ ਕਦਮ ਲਈ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ।
ਕਿਤਾਬ ਲਿਖਣ ਪਹਿਲਾਂ ਤੁਹਾਨੂੰ ਦੱਸਿਆ ਸੀ ਕਿ ਚੋਰੀ ਚੋਰੀ ਲਿਖੀ ਗਈ?
<laughs> ਨਹੀਂ, ਮੈਡਮ ਕੁਝ ਵੀ ਕਰਦੇ ਆ, ਉਸ ਤੋਂ ਪਹਿਲਾਂ ਮੈਨੂੰ ਦੱਸ ਦਿੰਦੇ ਆ ਔਰ ਉਹਦੇ ਲਈ ਮੇਰੀ ਵੀ ਸਪੋਰਟ। ਔਰ ਇਹਨਾਂ ਦੇ ਸਭ ਤੋਂ ਵੱਡੀ ਕੁਆਲਿਟੀ ਇਹ ਹੈ ਕਿ ਸਾਡੇ ਸਟਾਫ ਦੀ ਵੀ ਪੂਰਾ ਸਹਿਯੋਗ ਨਾਲ ਰਹਿੰਦਾ ਹੈ। ਤੇ ਕਿਉਂ? ਕਿਉਂਕਿ ਮੈਡਮ ਆਪ ਮਿਹਨਤੀ ਹੈ, ਹੋਰ ਸਟਾਫ ਮੈਂਬਰਸ ਵੀ ਮਿਹਨਤ ਕਰਦੇ ਆ ਤੇ ਇੱਕ ਟੀਮ ਵਰਕ ਨੂੰ ਮੈਡਮ ਬਹੁਤ ਅਹਿਮੀਅਤ ਦਿੰਦੇ ਆ ਤੇ ਉਹਨੂੰ ਹੀ ਨਾਲ ਲੈ ਕੇ ਅੱਗੇ ਚੱਲਦੇ ਆ।
ਸਾਇੰਸ ਨੂੰ ਪੜ੍ਹਾਉਂਦੇ, ਸਾਇੰਸ ਪੜ੍ਹਾਉਂਦੇ?
ਸਾਇੰਸ ਪੜ੍ਹਾਉਂਦੇ ਆ ਜੀ।
ਸਾਇੰਸ ਦੇ ਬੱਚੇ ਪਾਸ ਹੁੰਦੇ ਆ ਠੀਕ ਸੇ ਨਾਲ?
ਸਾਇੰਸ ਦੇ ਬੱਚੇ ਤਾਂ ਡਿਸਟਿੰਕਸ਼ਨ ਨਾਲ ਪਾਸ ਹੁੰਦੇ ਆ। ਜਦੋਂ ਸਾਡੇ ਇੱਕ science bio lecturer madam mistress ਦੇ ਤੌਰ ਤੇ ਕੰਮ ਕਰ ਰਹੇ ਆ, ਪਰ ਜਦੋਂ ਸਾਡੇ ਬਾਇਓ ਲੈਕਚਰਰ ਰਿਟਾਇਰ ਹੋ ਗਏ ਸੀਗੇ, ਪਲੱਸ 1 ਪਲੱਸ 2 ਦੀ ਕਲਾਸਿਸ ਵੀ ਇਹਨਾਂ ਨੇ ਪੜ੍ਹਾਈਆਂ ਔਰ ਬੱਚੇ ਮੋਰ ਦੈਨ ਸੈਟਿਸਫਾਈਡ ਸੀਗੇ। ਬੱਚੇ ਬਹੁਤ ਖੁਸ਼ ਸੀ ਔਰ ਉਹ ਮੈਨੂੰ ਆ ਕੇ ਰਿਪੋਰਟ ਵੀ ਕਰਦੇ ਸੀਗੇ ਕਿ ਮੈਡਮ, ਕਵਿਤਾ ਮੈਡਮ ਨੂੰ ਨਾ ਹਟਾਇਓ। ਇਸ ਤਰ੍ਹਾਂ ਕਿਉਂਕਿ ਕੋਈ ਵੀ ਕੰਮ ਦਿੱਤਾ ਜਾਂਦਾ ਹੈ, ਇੱਕ ਡੈਡੀਕੇਟਿਡ ਟੀਚਰ ਹੀ ਇੰਨਾ ਡਿਊਟੀ ਆਪਣੀ ਨਿਭਾ ਸਕਦਾ। ਮੈਡਮ ਦੇ ਵਿੱਚ ਇਹ ਸਭ ਕੁਆਲਿਟੀਜ਼ ਹੈਗੀਆਂ।
ਜੀ, ਇਹ ਸਨ ਅੱਜ ਦਾ ਸਮਾਰੋਹ ਪ੍ਰੋਗਰਾਮ, ਜਿਹੜਾ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸੰਪੰਨ ਹੋਣ ਜਾ ਰਿਹਾ ਤੇ ਅਸੀਂ ਜ਼ਰੂਰ ਕਹਾਂਗੇ ਕਿ ਕਿਤਾਬ ਨੂੰ ਮੰਗਵਾਉਣ ਵਾਸਤੇ ਅਸੀਂ ਇੱਕ ਲਿੰਕ ਜਾਂ ਨੰਬਰ ਵੀ ਦੇਵਾਂਗੇ, ਤੁਸੀਂ ਇਸ ਨੰਬਰ ਰਾਹੀਂ ਕਿਤਾਬ ਆਪਣੇ ਘਰ ਮੰਗਾ ਸਕਦੇ ਹੋ। ਧੰਨਵਾਦ।
ਉਹਨਾਂ ਨੇ ਮੈਨੂੰ ਗਾਈਡ ਕੀਤਾ।